ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਆਖਰੀ ਦਿਨ ਹੈ ਤੇ ਇਸ ਨੂੰ ਲੈ ਕੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਤਾਂ ਪੁਲਿਸ ਤੇ ਤੇ ਪ੍ਰਸ਼ਾਸਨ ਜਿਹੜੀ ਹੈ ਇਸ ਵੇਲੇ ਤੁਸੀਂ ਵੇਖੋ ਕਿ ਸੜਕਾਂ ਤੇ ਮੌਜੂਦ ਨੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਐਸਐਸਪੀ ਜਿਹੜੇ ਨੇ ਖੁਦ ਇਸ ਪੂਰੀ ਕਮਾਨ ਨੂੰ ਸੰਭਾਲੇ ਹੋਏ ਨੇ। ਤਾਂ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਆਪਣੀ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਔਰ ਸੁਰੱਖਿਆ ਕਵਚ ਜਿਹੜਾ ਹੈ ਮਜ਼ਬੂਤ ਕੀਤਾ ਗਿਆ। ਸਰ, ਕਿਸ ਤਰ੍ਹਾਂ ਦੇ ਅਰੇਂਜਮੈਂਟ ਨੇ? ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਅੱਜ ਆਖਰੀ ਦਿਨ ਹੈ ਤਾਂ ਅਕਸਰ ਅ, ਲੋਕ ਕਾਹਲੇ ਹੁੰਦੇ ਨੇ ਕਿ ਅਸੀਂ ਫਟਾਫਟ ਜਾਈਏ, ਤੇ ਕੀ ਇੰਤਜ਼ਾਮਾਤ ਨੇ?
ਦੇਖੋ ਜੀ, ਜਿਹੜਾ ਨੋਮੀਨੇਸ਼ਨ ਦਾ ਪ੍ਰੋਸੀਜਰ ਹੈਗਾ, ਉਹ ਜਿਹੜਾ ਹੈਗਾ ਉਹਨੂੰ ਟਾਈਮ ਲੱਗਦਾ ਹੈ ਤੇ ਜਿਵੇਂ ਲੋਕਾਂ ਦਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਨੋਮੀਨੇਸ਼ਨ ਭਰਨ ਵਾਸਤੇ ਕਿਵੇਂ ਕਤਾਰਾਂ ਜਿਵੇਂ ਲਗਾਈਆਂ ਨੇ ਤੇ ਲੋਕ ਬੜੇ ਸ਼ਾਂਤ ਨੇ ਇੰਨੇ ਗਰਮੀ ਦੇ ਬਾਵਜੂਦ ਵੀ, ਤੇ ਨੋਮੀਨੇਸ਼ਨ ਫਾਈਲ ਕਰਨ ਦਾ ਜਿਹੜਾ ਪ੍ਰੋਸੈਸ ਹੈ ਉਹ ਬੜਾ ਸਮੂਥਲੀ ਚੱਲ ਰਿਹਾ ਤੇ ਲਾਈਨਾਂ ਦੇ ਵਿੱਚ ਲੋਕ ਬੈਠੇ ਨੇ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਉਹ ਇਸੇ ਤਰੀਕੇ ਦੇ ਨਾਲ ਸ਼ਾਂਤੀ ਬਣਾਈ ਰੱਖਣ ਤੇ ਸ਼ਾਂਤੀ ਦੇ ਨਾਲ ਹੀ ਜਿਹੜਾ ਹੈ ਨੋਮੀਨੇਸ਼ਨ ਜਿਹੜੀ ਪ੍ਰਕਿਰਿਆ ਉਹ ਮੁਕੰਮਲ ਹੋਣ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਕੀਤੇ ਗਏ ਨੇ?
ਦੇਖੋ ਜੀ, ਤੁਹਾਡੇ ਸਾਹਮਣੇ ਇੱਥੇ ਜਿਹੜੇ ਹੈ ਡੀਐਸਪੀ ਲੈਵਲ ਦੇ ਅਧਿਕਾਰੀ, ਉਹਨਾਂ ਦੇ ਅ, ਨਾਲ ਜਿਹੜੇ ਹੈ ਰਿਜ਼ਰਵ ਫੋਰਸ ਦੇ ਕੇ ਐਸਐਚਓਜ਼ ਵਗੈਰਾ ਦੀ ਤ- ਤੈਨਾਤੀ ਕੀਤੀ ਗਈ ਹੈ ਤੇ ਤੁਸੀਂ ਦੇਖੋਗੇ ਚੱਪੇ ਚੱਪੇ ਤੇ ਪੁਲਿਸ ਹੈ ਤੇ ਬੜੇ ਤਰੀਕੇ ਦੇ ਨਾਲ ਇਹਨਾਂ ਨੇ, ਜੇ ਤੁਸੀਂ ਦੇਖੋਗੇ ਆ ਫਿਰਨੀ ਤੇ ਵੀ ਗੱਡੀਆਂ ਜਿੰਨੀਆਂ ਵੀ ਲੱਗੀਆਂ ਬੜੀਆਂ ਲਾਈਨ ਦੇ ਵਿੱਚ ਲੱਗੀਆਂ ਨੇ, ਟ੍ਰੈਫਿਕ ਦਾ ਠੀਕ ਇੰਤਜ਼ਾਮ ਕੀਤਾ ਹੋਇਆ ਹੈ, ਠੀਕ ਹੈ। ਲੋਕ ਵੀ ਜਿਹੜਾ ਹੈ ਵਾਰੋ ਵਾਰੀ ਆਪਣਾ ਆਪਣਾ ਜਿਹੜਾ ਹੈਗਾ ਫਾਰਮ ਭਰ ਕੇ ਅੰਦਰ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਅ, ਆਪਣੀ ਵਾਰੀ ਦਾ ਇੰਤਜ਼ਾਰ ਵੀ ਕਰ ਰਹੇ ਨੇ ਤੇ ਬੜਾ ਸਮੂਥਲੀ ਜਿਹੜਾ ਹੈ ਪ੍ਰੋਸੈਸ ਜਿਹੜਾ ਹੈ ਚੱਲ ਰਿਹਾ ਹੈ।
ਤਾਂ ਕਈ ਵਾਰ ਕਈ ਲੋਕ ਹੜਦੁੰਗ ਮਚਾਉਣ ਦੀ ਕੋਸ਼ਿਸ਼ ਕਰਦੇ ਆ, ਉਸ ਨੂੰ ਕਵਰ ਅਪ ਕਰਨ ਵਾਸਤੇ ਪੁਲਿਸ ਨੇ ਇੰਤਜ਼ਾਮਾਤ ਕੀਤੇ ਨੇ?
ਦੇਖੋ ਜੀ, ਇਹ ਸਾਡੇ ਅ, ਸਾਡੇ ਵੱਲੋਂ ਸਖਤ ਜਿਹੜਾ ਹੈਗਾ ਹਦਾਇਤਾਂ ਨੇ, ਜਿਹੜਾ ਵੀ ਅਨਰੂਲੀ ਬਿਹੇਵੀਅਰ ਹੋਏਗਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ। ਪੁਲਿਸ ਨੇ ਪਹਿਲਾਂ ਵੀ ਜਿਹੜੇ ਇੱਦਾਂ ਦੇ ਟਰਬਲ ਮੇਕਰਸ ਨੇ ਉਹ ਆਈਡੈਂਟੀਫਾਈ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ।
ਪਰ ਇਹ ਦੇਖਣ ਨੂੰ ਮਿਲੀ ਕਿ ਐਸਐਸਪੀ ਸਾਹਿਬ ਖੁਦ ਉਹ ਤੁਸੀਂ ਜ਼ਿਲ੍ਹੇ ਦੇ ਖੁਦ ਇਸ ਵੇਲੇ ਫੀਲਡ 'ਚ ਉਤਰੇ ਹੋ।
ਜੀ ਬਿਲਕੁਲ ਜੀ, ਸਾਡੀ ਡਿਊਟੀ ਹੈ ਤੇ ਅ, ਸਾਡੀ ਜ਼ਿੰਮੇਵਾਰੀ ਵੀ ਹੈ, ਪੁਲਿਸ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਪੂਰਾ ਪ੍ਰੋਸੈਸ ਹੈ ਇਹ ਸ਼ਾਂਤਮਈ ਜਿਹੜਾ ਹੈ ਨੇਪਰੇ ਚਾੜ੍ਹਿਆ ਜਾਵੇ।
ਅੰਮ੍ਰਿਤਸਰ ਦਿਹਾਤੀ ਦੇ ਕਿੰਨੇ ਏਰੀਆ ਦੇ ਵਿੱਚ ਜਿਹੜੀ ਹੈ VOTING ਪ੍ਰਕਿਰਿਆ, ਜਿਹੜੀ ਨੋਮੀਨੇਸ਼ਨ ਚੱਲ ਰਹੀ ਹੈ?
ਦੇਖੋ ਜੀ, ਇਹ ਗਿਆਰਾਂ ਪਲੇਸਸ ਨੇ ਜਿੱਥੇ ਜਿਹੜੀ ਹੈ ਨੋਮੀਨੇਸ਼ਨ ਜਿਹੜੀ ਫਾਈਲਿੰਗ ਇਹਦੀ ਪ੍ਰਕਿਰਿਆ ਚੱਲ ਰਹੀ ਹੈ।
ਤੇ ਕੁਝ ਜਗ੍ਹਾ ਤੇ ਦਿੱਕਤ ਆ ਰਹੀ ਹੈ, ਕੁਝ ਜਿਹੜਾ ਲੋਕਾਂ ਨੂੰ ਕਾਗਜ਼ ਪੱਤਰ ਨਹੀਂ ਮਿਲ ਰਹੇ, ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਉਹਦੇ ਬਾਰੇ ਕੀ?
ਨਹੀਂ, ਉਹ ਤਾਂ ਜੀ ਦੇਖੋ, ਇਹ ਸਿਵਲ ਪ੍ਰਸ਼ਾਸਨ ਜਿਵੇਂ ਵੀ ਜੋ ਇਹਨਾਂ ਦਾ ਬਣਦਾ ਹੈਗਾ ਉਹਨਾਂ ਨੇ ਕਰਨਾ ਹੈ। ਪੁਲਿਸ ਵੱਲੋਂ ਆਪਣੇ ਤੌਰ ਤੇ ਜੋ ਇਹਨਾਂ ਦੀ ਡਿਊਟੀ ਹੈ, ਸੁਰੱਖਿਆ ਦੇ ਮਜ਼ਬੂਤ ਇੰਤਜ਼ਾਮ ਉਹ ਅਸੀਂ ਕੀਤੇ ਹੋਏ ਨੇ ਤੇ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਇਹ ਜਿਹੜੀ ਪੂਰੀ ਦੀ ਪੂਰੀ ਪ੍ਰੋਸੈਸ ਹੈ ਇਹ ਵਾਇਲੈਂਸ ਫਰੀ ਤੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਪੂਰੀ ਕੀਤੀ ਜਾਵੇ।
ਕੁਝ ਲੋਕ ਐਵੇਂ ਖੜੇ ਰਹਿੰਦੇ ਨੇ, ਚਾਹੇ ਕੁਝ ਨਾਮਜ਼ਦਗੀ ਪੱਤਰ ਭਰਨ ਆਏ ਹੁੰਦੇ, ਕਿਉਂਕਿ ਪਿੰਡ
ਅਸੀਂ ਉਹਨਾਂ ਨੂੰ ਅਪੀਲ ਕਰਦੇ ਕਿ ਜਿਹੜੇ ਬੰਦੇ ਜਿਹੜੇ ਹੈ ਜਿਨ੍ਹਾਂ ਦੀ ਕੋਈ ਇੱਥੇ ਜ਼ਰੂਰਤ ਨਹੀਂ ਹੈ, ਉਹ ਉਹ ਕਾਈਂਡਲੀ ਇੱਥੋਂ ਚਲੇ ਜਾਣ। ਅਸੀਂ ਉਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਬਾਹਰ ਭੇਜ ਵੀ ਰਹੇ ਆ, ਕਿਉਂਕਿ ਅਦਰਵਾਈਜ਼ ਇੱਥੇ ਰਸ਼ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਪੰਦਰਾਂ ਅਕਤੂਬਰ ਤੱਕ ਚੋਣਾਂ ਨੇ, ਕਾਫੀ ਹੁਣ ਪੱਬਾ ਭਾਰ ਰਹੇਗੀ ਪੁਲਿਸ।
ਜੀ ਬਿਲਕੁਲ ਜੀ, ਜ਼ਰੂਰ ਰਹੇਗੀ। ਅਸੀਂ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਤੇ ਹੋਪਫੁਲੀ ਜਿਹੜਾ ਇਹ ਪ੍ਰੋਸੈਸ ਹੈ ਬੜਾ ਵਧੀਆ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਪੂਰਾ ਕੀਤਾ ਜਾਏਗਾ।
ਪੰਚਾਇਤੀ ਚੋਣਾਂ 'ਚ ਅਕਸਰ ਕਹਿੰਦੇ ਕਈ ਵਾਰ ਇਸ ਤਰ੍ਹਾਂ ਦੀ ਦਿੱਕਤਾਂ ਆਉਂਦੀ, ਪਰ ਇਸ ਵਾਰ ਉਮੀਦ ਹੈ ਕਿੰਨੀ ਦਿੱਕਤ ਆਉਣ ਦਿੱਤੀ ਜਾਏਗੀ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਏਗੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਚੰਗੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਐਸਐਸਪੀ ਖੁਦ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਕਮਾਨ ਸੰਭਾਲੀ ਜਾ ਰਹੀ ਹੈ ਤੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਔਰ ਖਾਸ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਚਾਰੇ ਪਾਸੇ ਪੁਲਿਸ ਜਿੱਥੇ ਤੈਨਾਤ ਕੀਤੀ ਗਈ ਹੈ, ਤਾਂ ਜਿਹੜੇ ਲੋਕ ਬਾਹਰ ਨੇ ਉਹਨਾਂ ਨੂੰ ਵੀ ਸਮਝਾਇਆ ਬੁਝਾਇਆ ਜਾ ਰਿਹਾ ਕਿ ਲੋਕ ਆਪਣੇ ਘਰਾਂ 'ਚ ਰਹਿਣ ਔਰ ਜਿਹੜੇ ਲੋਕ ਆਏ ਨੇ ਉਹੀ ਇੱਥੇ ਰਹਿਣ। ਪਰ ਇਹ ਅ, ਤਸਵੀਰ ਤੁਹਾਨੂੰ ਦਿਖਾਉਣ ਦਾ ਮਕਸਦ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਸੀਂ ਦੇਖੋ ਕਿ ਪੁਲਿਸ ਦੀ ਤੈਨਾਤੀ ਔਰ ਅੰਮ੍ਰਿਤਸਰ ਦੇ ਪੁਲਿਸ ਮੁਖੀ ਖੁਦ ਜਿਹੜੇ ਨੇ ਉਤਰੇ ਨੇ ਔਰ ਫੀਲਡ ਤੇ ਉਤਰਨ ਦਾ ਮਕਸਦ ਇਹੋ ਹੀ ਸੀ ਕਿ ਜਿਹੜੇ ਲੋਕ ਨੇ ਵੱਧ ਤੋਂ ਵੱਧ ਉਹਨਾਂ ਨੂੰ ਅ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਕਾਗਜ਼ ਪੱਤਰੀ ਕਾਰਵਾਈ ਜਿਹੜੀ ਹੈ ਉਹ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਕਿ ਪ੍ਰਸ਼ਾਸਨ ਦਾ ਕੰਮ ਹੈ ਕਿ ਉਹ ਕਾਗਜ਼ ਪੱਤਰੀ ਕਾਰਵਾਈ ਪੂਰੀ ਕਰਾਉਣ। ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਲੰਬੀ ਲੰਬੀਆਂ ਕਤਾਰਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ, ਉਸ ਦੀ ਤਸਵੀਰ ਤੁਹਾਨੂੰ ਨਾਲ ਸਾਂਝੀ ਕਰ ਰਹੇ ਹਾਂ। ਤਾਂ ਨੋਮੀਨੇਸ਼ਨ ਦੇ ਅੱਜ ਆਖਰੀ ਦਿਨ ਦੇ ਵਿੱਚ ਤੁਸੀਂ ਵੇਖੋ ਕਿ ਇਸ ਵੇਲੇ ਤੁਹਾਨੂੰ ਪੰਜਾਬ ਦੇ ਪਿੰਡਾਂ 'ਚ ਇਸ ਤਰ੍ਹਾਂ ਦਾ ਮਾਹੌਲ ਨਜ਼ਰ ਆਏਗਾ, ਤਾਂ ਇਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਔਰ ਦੂਜੇ ਪਾਸੇ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੀ ਹਲਚਲ ਪੂਰੇ ਪੰਜਾਬ 'ਚ ਹੈ, ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਹਰ ਇਲਾਕੇ ਤੋਂ ਅਸੀਂ ਅ, ਦਿਖਾ ਸਕੀਏ ਕਿ ਪਿੰਡਾਂ ਦਾ ਮਾਹੌਲ ਕਿਸ ਤਰੀਕੇ ਦੇ ਨਾਲ ਹੈ। ਔਰ ਪਿੰਡਾਂ 'ਚ ਅਕਸਰ ਕਿਹਾ ਜਾਂਦਾ ਹੈ ਜਦੋਂ ਸਰਪੰਚੀ ਭਰੀ ਜਾਂਦੀ ਹੈ ਤਾਂ ਉਸ ਵੇਲੇ ਉਹਨਾਂ ਦੇ ਨਾਲ ਜਿਹੜੇ ਸਾਥੀ ਹੋਰ ਵੀ ਬਹੁਤ ਸਾਰੇ ਲੋਕ ਆਉਂਦੇ ਨੇ। ਤਾਂ ਉਸ ਦੇ ਵਿੱਚ ਤੁਸੀਂ ਵੇਖੋ ਕਿ ਔਰਤਾਂ ਵੀ ਇੱਥੇ ਪਹੁੰਚੀਆਂ ਨੇ ਔਰ ਅ, ਬਕਾਇਦਾ ਤੌਰ ਦੇ ਉੱਤੇ ਇੱਥੇ ਅ, ਜਿਹੜੀ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ ਔਰ ਅੰਦਰ ਜਾਣ ਵਾਸਤੇ ਵੀ ਕਿਸੇ ਨੂੰ ਅ, ਜਿ- ਜਿੱਥੇ ਕਾਗਜ਼ ਪੱਤਰ ਭਰੇ ਜਾ ਰਹੇ ਨੇ ਉਹਦੇ ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਬਕਾਇਦਾ ਤੌਰ ਦੇ ਉੱਤੇ ਮਹਿਲਾ ਪੁਲਿਸ ਵੀ ਤੈਨਾਤ ਹੈ ਔਰ ਅ, ਦੂਸਰੀ ਫੋਰਸ ਵੀ ਤੈਨਾਤ ਹੈ ਔਰ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਇੱਥੇ ਕੀਤੇ ਗਏ ਨੇ। ਅੰਮ੍ਰਿਤਸਰ ਦੇ ਪੁਲਿਸ ਮੁਖੀ ਦਾ ਦਾਅਵਾ ਹੈ ਕਿ ਆਉਣ ਵਾਲੇ ਪੰਦਰਾਂ ਅਕਤੂਬਰ ਤੱਕ, ਕਿਉਂਕਿ ਜਿਸ ਤਰੀਕੇ ਨਾਲ ਪੰਚਾਇਤੀ ਚੋਣਾਂ ਹੋਣੀਆਂ ਨੇ, ਸੁਰੱਖਿਆ ਦੇ ਕੜੇ ਇੰਤਜ਼ਾਮਾਤ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਟਰਬਲ ਸ਼ੂਟਰ ਜਿਹੜਾ ਹੈ ਉਸ ਨੂੰ ਸ਼ਰਾਰਤ ਨਹੀਂ ਕੀਤੀ ਦੇਣ ਦਿੱਤੀ ਜਾਏਗੀ। ਔਰ ਇਸ ਤੋਂ ਇਲਾਵਾ ਜਿਹੜੇ ਅ, ਨਾਮਜ਼ਦਗੀ ਪੱਤਰ ਭਰ ਰਹੇ ਨੇ ਉਹਨਾਂ ਨੂੰ ਕੜੇ ਜਿਹੜੇ ਇੰਤਜ਼ਾਮਾਤ ਹੇਠ ਇੱਥੇ ਜਿਹੜੇ ਕੰਮ ਕਰਾਇਆ ਜਾ ਰਿਹਾ ਔਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਣ ਦੀ ਅ, ਜ਼ਰੂਰਤ ਨਹੀਂ ਦਿੱਤੀ ਜਾ ਰਹੀ ਔਰ ਪੁਲਿਸ ਦਾ ਕੜਾ ਪਹਿਰਾ ਇਸ ਵੇਲੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.